ਕਵਲ, ਇੱਥੋਂ ਮੇਰਾ ਹੈਂਡ ਬੈਗ ਜਿਹਾ ਫੜਾਈਂ, ਉਹ ਲਿਆਂਦਾ ਸੀ ਕੱਲ੍ਹ ਤੇ ਉਹਦੇ ਵਿੱਚ ਪਾਸਪੋਰਟ ਵਗੈਰਾ ਵੇਖਾਂ ਭਲਾ ਰੱਖਿਆ ਏ।
ਮੈਂ ਕਿਹਾ ਤੁਸੀਂ ਚੱਲ ਜਾਣਾ, ਮੇਰਾ ਜੀ ਨਹੀਂ ਲੱਗਣਾ।
ਹੈ ਸ਼ਦੈਣ, ਜੀ ਕਿਉਂ ਨਹੀਂ ਲੱਗਣਾ ਤੇਰਾ? ਸਾਰੇ ਤੇ ਇੱਥੇ ਹੀ ਆ ਘਰ ਦੇ।
ਹੈ ਤੇ ਸਹੀ ਆ, ਪਰ ਤੁਹਾਡੇ ਤੋਂ ਬਗੈਰ ਨਹੀਂ ਜੀ ਲੱਗਣਾ।
ਨਹੀਂ ਨਹੀਂ, ਜੀ ਲਾਉਣਾ ਹੀ ਪੈਣਾ ਵਾ। ਹੁਣ ਮੈਂ ਕਮਾਈ ਕਰੂੰਗਾ ਤੇ ਫੇਰ ਹੀ ਘਰ ਦਾ ਕੁਛ ਨਾ ਕੁਛ ਬਣੂਗਾ, ਫੇਰ ਹੀ ਤੁਹਾਡੀਆਂ ਚਾਰ ਰੀਝਾਂ ਪੂਰੀਆਂ ਕਰੂੰਗਾ। ਇੱਥੇ ਵੇਖ ਹੀ ਲਿਆ ਵਾ ਮਰ ਮਰ ਕੇ, ਜਿਉਂ ਸਵੇਰ ਤੋਂ ਜਾਨਾ ਸ਼ਾਮੀਂ ਆਉਣਾ ਵਾ, ਤੇ ਕੀ ਬਣ ਡਿਆ ਵਾ?
ਮੈਨੂੰ ਨਹੀਂ ਕੁਛ ਚਾਹੀਦਾ ਜ਼ਿਆਦਾ ਵੀ, ਮੈਨੂੰ ਇਹੋ ਹੀ ਆ ਵੀ ਤੁਸੀਂ ਇੱਥੇ ਰਹੋ ਘਰ।
ਸ਼ਦੈਣੇ, ਚਾਹੀਦਾ ਕਿਉਂ ਨਹੀਂ ਹੁੰਦਾ ਕੁਛ ਵੀ? ਸਭ ਕੁਝ ਚਾਹੀਦਾ ਹੁੰਦਾ ਵਾ। ਹੁਣ ਆਪਣਾ ਅਭੀ ਆ ਤੇ ਸੁੱਖ ਨਾਲ ਉਹ ਵੀ ਜਵਾਨ ਹੋਣ ਡਿਆ ਵਾ, ਕੱਲ੍ਹ ਨੂੰ ਖਰਚੇ ਵਧਣ ਹੀ ਡਏ ਆ, ਘਟਣ ਨਹੀਂ ਡਏ। ਹੁਣ ਤੇਰਾ ਫਰਜ਼ ਬਣਦਾ ਵਾ ਵੀ ਮੰਮੀ ਦਾ ਤੇ ਅਭੀ ਦਾ ਖਿਆਲ ਰੱਖਣਾ ਦੋਵਾਂ ਜਾਣਿਆਂ ਦਾ।
ਉਹ ਨਾ ਤੁਸੀਂ ਫਿਕਰ ਕਰੋ ਵੀ, ਖਿਆਲ ਤੇ ਮੈਂ ਪੂਰਾ ਰੱਖੂੰਗੀ। ਅਭੀ ਦਾ ਤੁਹਾਨੂੰ ਪਤਾ ਹੀ ਆ ਮੈਂ ਕਿੰਨਾ ਕਰਦੀ ਆ।
ਨਹੀਂ, ਉਹ ਤੇ ਮੈਨੂੰ ਪਤਾ ਹੀ ਹੈ ਕਰਦੀ ਆ ਤੂੰ। ਤੇ ਚਲੋ ਹੁਣ ਫਿਰ ਮੈਂ ਚੱਲਦਾ ਵਾਂ, ਮੁੰਡਾ ਬਾਹਰ ਮੈਨੂੰ ਉਡੀਕਣ ਡਿਆ ਹੋਣਾ ਵਾ। ਠੀਕ ਆ। ਚੱਲ ਹੁਣ ਤੂੰ ਵੀ ਨਾ ਏਦਾਂ ਕਰੀ ਜਾ, ਤੂੰ ਏਦਾਂ ਕਰੀ ਜਾਏਂਗੀ ਤੇ ਮੇਰਾ ਵੀ ਜੀ ਨੀਗਾ ਲੱਗਣਾ। ਤੇ ਨਾਲੇ ਤੂੰ ਵੀ ਉੱਥੇ ਜਾ ਕੇ ਨਾ ਤੇ ਹੁਣ ਰਹਿ ਆਈਂ, ਮੇਰੇ ਹੁੰਦਿਆਂ ਤੇ ਤੂੰ ਗਈ ਨਹੀਂ ਸੀ।
ਕੋਈ ਨਹੀਂ, ਜੇ ਮੰਮੀ ਹੁਣੀ ਘਲਾਉਣਗੇ ਨਾ ਤੇ ਫਿਰ ਚੱਲ ਜਾਊਂਗੀ, ਤੇ ਜੇ ਕਹਿਣਗੇ ਨਹੀਂ ਤੇ ਫਿਰ ਨਹੀਂ।
ਆਹੋ ਚੱਲ ਮੈਂ ਹੁਣ ਜਾਨਾ ਵਾਂ ਤੇ ਮੇਰਾ ਵੀ ਨਾ ਫਲਾਈਟ ਦਾ ਟਾਈਮ ਹੁੰਦਾ ਜਾਂਦਾ ਵਾ, ਤੇ ਟਾਈਮ ਨਾਲ ਪਹੁੰਚੀਏ।
ਅਭੀ ਨੂੰ ਕਹਿਣਾ ਸੀ ਬੈਗ ਲੈ ਜਾਂਦਾ।
ਕੋਈ ਨਹੀਂ, ਉੱਥੇ ਬਾਹਰ ਹੀ ਆ ਮੰਮੀ ਹੁਣਾਂ ਕੋਲੋਂ, ਉੱਥੇ ਜਾ ਕੇ ਉਹਨਾਂ ਨੂੰ ਮਿਲਦੇ ਆ, ਅਭੀ ਆ ਜਾਂਦਾ ਉੱਥੇ ਹੀ।
ਹੀਰੇ ਪੁੱਤ, ਬਾਹਰ ਆਓ, ਵਿੱਕੀ ਬਾਹਰ ਗੱਡੀ ਲੈ ਕੇ ਖੜਾ ਵਾ, ਵਾਖ ਰਵਾ ਕੇ ਜਾਓ ਮੇਰਾ ਪੁੱਤ।
ਆ ਗਏ ਮੰਮੀ ਜੀ। ਤੇ ਨਾਲੇ ਹੁਣ ਮੈਂ ਚੱਲ ਚੱਲਿਆ ਵਾਂ ਤੇ ਤੁਸੀਂ ਐ ਰਲ ਮਿਲ ਕੇ ਰਹਿਣਾ ਵਾ।
ਤੂੰ ਪੁੱਤ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਉਹ ਮੇਰੀ ਧੀ, ਉਹ ਮੇਰਾ ਪੋਤਾ ਮੇਰੇ ਕੋਲ ਵਾ, ਅਸੀਂ ਆਪਣੀ ਐਨ ਕਮਾਈ ਘਰ ਰਹਿਣ, ਤੁਸੀਂ ਰਲ ਮਿਲ ਕੇ ਬਾਹਰ ਕਰੋ ਮੇਰਾ ਪੁੱਤ, ਤੇ ਫੇਰ ਹੀ ਆਪਣੇ ਘਰ ਦਾ ਕੁਛ ਬਣਨਾ ਵਾ।
ਆਹੋ, ਸਿਆਣੇ ਜੇ ਤੁਸੀਂ।
ਆਹੋ, ਤੇ ਫੇਰ ਹੀ ਕੁਛ ਬਣਾਵਾਂਗੇ। ਅਭੀ ਪੁੱਤ ਆ, ਡੈਡੀ ਤੇਰਾ ਚੱਲਾ ਵਾ।
ਆ ਵੀ ਗਿਆ ਪੜ੍ਹਨ। ਹਾਂ, ਪੜ੍ਹੀ ਜਾਂਦਾ ਵਾ?
ਹਾਂਜੀ।
ਚੱਲ ਠੀਕ ਆ ਮੇਰਾ ਪੁੱਤ, ਹੁਣ ਨਾ ਚੱਲਿਆ ਵਾਂ ਮੈਂ ਤੇ ਸਤਾਨੀ ਨਹੀਂ ਕਰਨੀ ਬਿਲਕੁਲ ਵੀ।
ਹਾਂਜੀ।
ਠੀਕ ਆ? ਨਾ ਦਾਦੀ ਨੂੰ ਸਤਾਉਣਾ ਤੇ ਨਾ ਮੰਮਾ ਨੂੰ ਸਤਾਉਣਾ, ਠੀਕ ਆ? ਹਾਂ, ਬਿਲਕੁਲ ਆਖੇ ਲੱਗਣਾ ਵਾ। ਲੈਣਾ ਕੋਈ ਪੈਸਾ? ਹੈਂ? ਚੱਲ ਦੇ ਦਿੰਨੇ ਆ ਮੁੰਡੇ ਆਪਣੇ ਨੂੰ। ਆ ਲੈ। ਆ ਤੂੰ ਵੀ ਲੈ ਲਾ, ਚੱਲ ਚੀਜ਼ੀ ਖਾ ਲਈਂ।
ਰਹਿਣ ਦੋ।
ਚੱਲ ਐਵੇਂ ਏਦਾਂ ਨਹੀਂ ਕਰੀਦਾ। ਹਾਂ, ਚਲੋ। ਠੀਕ ਆ।
ਵਾਹ।
ਚੱਲ ਠੀਕ ਆ। ਚਲੋ ਜੀ, ਚਲੋ ਲੈ ਆਓ ਬੈਗ।
ਘਰ ਤੇ ਇਹੀ ਲੱਗਦਾ ਵਾ ਰਾਜ ਦਾ। ਚੱਲ ਦੇਖਦੇ ਆਂ। ਹੁਣ ਇਹ ਆ ਵੀ ਰਾਜ ਨੂੰ ਨਾ ਪਤਾ ਨਾ ਲੱਗੇ ਕਿਸੇ ਗੱਲ ਦਾ ਵੀ। ਇਹਨੂੰ ਇਹ ਨਾ ਪਤਾ ਲੱਗ ਜੇ ਵੀ ਮੈਂ ਇਹਦੇ ਨਾਲ ਨਾ ਫਰਾਡ ਕਰਨ ਆਈ ਆ। ਬਾਕੀ ਮੇਰਾ ਸਾਰਾ ਸਿਸਟਮ ਠੀਕ ਹੀ ਆ ਨਾ, ਸਹੀ ਲੱਗਣ ਡਈ ਹੋਊਂਗੀ ਨਾ ਮੈਂ। ਰਾਜ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਨਾ ਕੋਈ ਫੋਰਨ ਤੋਂ ਨਹੀਂ ਆਈ, ਚਾਹੇ ਕਿਸ ਤਰ੍ਹਾਂ ਵਾ। ਚਲੋ ਦੇਖਦੇ ਆਂ।
ਖਰੇ ਕਿਹੜਾ ਵਾ, ਬੂਹਾ ਹੀ ਖੜਕਾਈ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਮੈਂ ਪਛਾਣਿਆ ਨਹੀਂ।
ਆਂਟੀ ਜੀ, ਮੈਂ ਨਾ ਰਾਜ ਦੀ ਫਰੈਂਡ ਆ, ਇਕੱਠੇ ਪੜ੍ਹਦੇ ਰਹੇ ਅਸੀਂ।
ਫਰੈਂਡ ਕਹਿੰਦੀ ਪੁੱਤ?
ਮੈਂ ਰਾਜ ਦੀ ਸਹੇਲੀ ਆ।
ਅੱਛਾ।
ਘਰੇ ਜੇ ਰਾਜ?
ਘਰੇ ਹੀ ਆ, ਵੇਖ ਲੈ ਜਾ ਕੇ।
ਹੈਂ, ਬਾਹਰ ਲੱਗਦਾ ਕੋਈ ਆਇਆ ਵਾ ਤੇ ਮੰਮੀ ਉਹ ਵੀ ਨਹੀਂ ਹੋਸ਼ ਕਰਦੇ। ਮੰਮੀ ਜੀ।
ਹਾਂ ਪੁੱਤ।
ਤੁਸੀਂ ਦਿਨੇ ਸੁੱਤੇ ਰਹਿੰਦੇ ਆ ਤੇ ਰਾਤ ਹੀ ਸੁੱਤੇ ਰਹਿੰਦੇ, ਮਾੜੀ ਮੋਟੀ ਹੋਸ਼ ਰੱਖਿਆ ਕਰੋ, ਬਾਹਰ ਕੋਈ ਆਇਆ ਲੱਗਦਾ।
ਕੋਈ ਨਹੀਂ ਪੁੱਤ, ਜੇ ਆਇਆ ਤੇ ਕੋਈ ਨੀ, ਮੈਂ ਵੇਖਦੀ ਆ। ਮੈਂ ਨਹਾ ਕੇ ਤੇ ਘੜੀ ਕੁ ਲੰਮੇ ਪੈ ਗਈ ਸੀ। ਮੈਂ ਕਿਹਾ ਵੇਖ ਲੈ ਪੈ ਜਨੀ ਇੱਥੇ, ਕੀ ਕਰਨਾ ਸੀ, ਬਾਹਰ ਗਰਮੀ ਬੜੀ ਸੀ।
ਆਹ ਖਰੇ ਕਿਹੜੀ ਆ ਗਈ ਬੋਦਾ ਜਿਹਾ ਖਿਲਾਰ ਕੇ। ਇੱਕ ਆਉਂਦੀ ਆ ਤੇ ਇੱਕ ਜਾਂਦੀ ਆ। ਹੁਣ ਕੱਲੀ ਦਾ ਜੀ ਨਹੀਂ ਨਾ ਲੱਗਦਾ, ਫੋਨ ਕਰਕੇ ਤੇ ਸੱਦ ਲੈਂਦੀ ਆ। ਆਪਣਿਆਂ ਨੂੰ ਘਰ ਨਹੀਂ ਵੜਨ ਦੇਣਾ, ਉਹਨਾਂ ਨੂੰ ਘਰੋਂ ਕੱਢ ਦਿੱਤਾ ਈ ਓ ਤੇ ਬਗਾਨੀਆਂ ਨੂੰ ਸੱਦੀ ਜਾਂਦੀ ਆ। ਤੇ ਕੋਈ ਗੱਲ ਨਹੀਂ, ਔਖੀਆਂ ਭਾਰੀਆਂ ਵੀ ਆਉਂਦੀਆਂ ਹੁੰਦੀਆਂ ਬੰਦੇ ਦੇ ਉੱਤੇ, ਫਿਰ ਇਹਨਾਂ ਸਹੇਲੀਆਂ ਬਾਲੀਆਂ ਨੂੰ ਸੱਦੂਗੀ। ਲਾਗੇ ਅਸੀਂ ਵੀ ਨਹੀਂ ਲੱਗਣਾ, ਆਵੇ ਸਹੀ ਸਾਡੇ ਵੱਲ। ਵੇਖੀ ਇਹਦਾ ਮੈਂ ਕਿੱਦਾਂ ਬੂਥਾ ਭੰਨਣੀ ਆ ਚਪੇੜਾਂ ਮਾਰ ਮਾਰ ਕੇ, ਇਹ ਕੀ ਯਾਦ ਕਰੂਗੀ।
ਹਾਂ, ਸਤਿ ਸ਼੍ਰੀ ਅਕਾਲ। ਤੇ ਇੰਨੀ ਗਰਮੀ ਤੇ ਤੂੰ ਠਹਿਰ ਕੇ ਠੰਡੇ ਹੋਏ ਆ ਜਾਂਦੀ ਹਾਂ। ਤੇ ਕਾਲ ਤੇ ਤੂੰ ਮੈਨੂੰ ਕੀਤੀ ਤੇ ਜਾਂ ਮੈਨੂੰ ਆਖ ਦਿੰਦੀ ਮੈਨੂੰ ਕੋਈ ਲੈ ਜਾਓ ਆ ਕੇ।
ਮੇਰੀ ਗੱਲ ਸੁਣ, ਮੈਂ ਤੈਨੂੰ ਕਾਲ ਤੇ ਕੀਤੀ, ਪਰ ਤੂੰ ਇੰਨੀ ਲਾਪਰਵਾਹ ਵਾਂ, ਆਪ ਤੂੰ ਕਿੱਦਾਂ ਕਮਰੇ 'ਚ ਵੜ ਕੇ ਸੁੱਤੀ ਆ? ਮੈਂ ਕਦੋਂ ਦੀ ਗੇਟ ਖੜਕਾਉਣ ਡਈ ਆ।
ਚੱਲ ਉਹ ਛੱਡ, ਦਰਵਾਜ਼ਾ ਕਿਹਨੇ ਖੋਲਿਆ?
ਦਰਵਾਜ਼ਾ ਕਿਹਨੇ ਖੋਲਣਾ ਸੀ? ਕੋਈ ਬਜ਼ੁਰਗ ਜਿਹੀ ਔਰਤ ਸੀ, ਉਹਨੇ ਖੋਲਿਆ ਸੀ।
ਉਹ ਮੰਮੀ ਹੋਣੀ ਆ ਸੱਸ ਮੇਰੀ। ਚੱਲ ਬਹਿ ਇੱਥੇ ਏਸੀ ਵਾਲੇ ਕਮਰੇ 'ਚ, ਕਿੰਨੀ ਗਰਮੀ ਲੱਗੀ ਆ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਪੁੱਤ, ਤੇਰੀ ਆਂਟੀ ਨੀ ਗੀ, ਇਹ ਤੇਰੀ ਮਾਸੀ ਆ। ਇਹ ਮੇਰੇ ਨਾਲ ਪੜ੍ਹਦੀ ਰਹੀ, ਅਸੀਂ ਇਕੱਠੀਆਂ ਪੜ੍ਹਦੀਆਂ ਰਹੀਆਂ, ਅਸੀਂ ਤੇ ਭੈਣਾਂ ਭੈਣਾਂ ਸੀ। ਤੇ ਉਦਾਂ ਹੀ ਚਲੋ ਵੀ ਬਾਹਰ ਅੰਦਰ ਚਲ ਗਈ ਸੀ ਤੇ ਅਸੀਂ ਤਾਂ ਨਹੀਂ ਤੈਨੂੰ ਪਤਾ ਲੱਗਾ ਵੀ ਮਾਸੀ ਆ।
ਚਲੋ ਮੈਂ ਦੋਹਰੇ ਬੁਲਾ ਲੈਂਦਾ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਰ ਮੰਮੀ ਮੈਂ ਤੇ ਇਹਨਾਂ ਨੂੰ ਕਦੀ ਵੇਖਿਆ ਨਹੀਂ ਆ।
ਪੁੱਤ ਵੇਖਣਾ ਤੂੰ ਕਿੱਥੇ, ਜਦੋਂ ਪੜ੍ਹ ਹੀ ਲੈਂਦੀਆਂ ਤੇ ਫਿਰ ਜਦੋਂ ਵਿਆਹੀਆਂ ਜਾਂਦੀਆਂ ਵਾ, ਇਹ ਆਪਣੇ ਸਹੁਰੇ ਚਲ ਗਈ ਤੇ ਮੈਂ ਆਪਣੇ ਸਹੁਰੇ ਆ ਗਈ।
ਬੇਟਾ, ਮੈਂ ਤੈਨੂੰ ਮਿਲਣਾ ਕਿੱਥੋਂ ਸੀ? ਮੈਂ ਤੇ ਜ਼ਿਆਦਾਤਰ ਨਾ ਫੋਰਨ ਹੀ ਰਹਿੰਦੀ ਆ। ਇੱਥੇ ਵੀ ਮੈਂ ਕਦੇ ਕਤਾਈ ਆਉਂਦੀ ਆ। ਇੱਥੇ ਵੀ ਮੇਰਾ ਬਿਜ਼ਨਸ ਹੈਗਾ, ਉਹ ਮੈਨੂੰ ਦੇਖਣ ਆਉਣਾ ਪੈਂਦਾ। ਨਹੀਂ ਤੇ ਜਿੰਨੀ ਇੱਥੇ ਗਰਮੀ ਆ ਨਾ, ਮੈਂ ਤੇ ਕਦੀ ਵੀ ਨਾ ਇੱਥੇ ਆਵਾਂ।
ਵੇ ਅਭੀ।
ਹਾਂਜੀ ਦਾਦੀ ਜੀ।
ਉਰਾਂ ਆ ਪੁੱਤ।
ਹਾਂਜੀ।
ਆ ਨਾ ਭਿੰਡੀਆਂ ਵੇਖ, ਦੋ ਦੋ ਤਿੰਨ ਤਿੰਨ ਲੱਗੀਆਂ ਇੱਕੇ ਬੂਟੇ ਨੂੰ ਹੀ।
ਹਾਂਜੀ।
ਤੇ ਪੁੱਤ ਸ਼ਹਿਰ ਜਾਈਏ ਨਾ 80-90 ਰੁਪਏ ਕਿਲੋ ਆ। ਤੇ ਮੈਂ ਚੁੱਪ ਕਰਕੇ ਘਰ ਆ ਗਈ ਸੁਣ ਕੇ ਹੀ। ਇੱਕ ਭੈਣ ਮੇਰੇ ਵਰਗੀ ਲੈਣ ਡਈ ਸਬਜ਼ੀ ਤੇ ਮੈਂ ਰੇਟ ਸੁਣ ਕੇ ਮੈਂ ਚੁੱਪ ਕਰਕੇ ਘਰ ਨੂੰ ਆ ਗਈ। ਤੇ ਆਪਣੀ ਸਬਜ਼ੀ ਜਿਹੜੀ ਇਹੋ ਡੰਗ ਜੋਗੀ ਪੁੱਤ ਲੱਥ ਜਾਂਦੀ ਐ, ਇਹਨੂੰ ਹੀ ਕਰੀਏ ਸਾਫ਼ ਸਫਾਈ। ਤੇ ਦੂਜੀ ਗੱਲ ਇਹ ਵੀ ਕੱਦੂ ਜਿਹੜੇ ਆ ਨਾ, ਇਹ ਜਾਪਦੇ ਸਿਆਲੀ ਲੱਗ ਗਏ ਆ ਤੇ ਇਹਨਾਂ ਨੇ ਹੁਣ ਆਪਾਂ ਨੂੰ ਲਹਿਰਾ ਦੇਣਾ ਦੋ ਦੋ ਚਾਰ ਚਾਰ, ਨਾਲੇ ਕਿਤੇ ਰਾਇਤਾ ਪਾਇਆ ਕਰਾਂਗੇ, ਮੈਂ ਕਿਸੇ ਸਹੇਲੀ ਭੈਣ ਨੂੰ ਦਊਂਗੀ।
ਹਾਂਜੀ।
ਤੇ ਉਹ ਪੀਲਕਾਂ ਦੇ ਬੂਟੇ ਦੋ ਤਿੰਨ ਤੇ ਉਹ ਵੱਢ, ਓਦਾਂ ਦਵਾਈ ਤੇ ਮੈਂ ਕੱਲ ਪਾਈ ਸੀ ਤੇ ਓਦਾਂ ਸੁੱਕਣ ਤੇ ਡਏ ਆ, ਤੇ ਉਹ ਪੀਲਕਾਂ ਦੇ ਬੂਟੇ ਵੱਢ ਮੇਰਾ ਪੁੱਤ ਦਾਤੀ ਲਿਆ ਕੇ ਤੇ ਮੈਂ ਪੱਠੇ ਪਾ ਲਾਂ।
ਦਾਦੀ ਗਰਮੀ ਬੜੀ ਆ, ਨਹੀਂ ਵੱਢਿਆ ਜਾਣਾ।
ਪੁੱਤ ਸੋਨੇ, ਗਰਮੀ ਅਸੀਂ ਜਦੋਂ ਤੇਰੇ ਵਰਗੇ ਅਸੀਂ ਤੇ ਭੱਜ ਭੱਜ ਕੇ ਕੰਮ ਕਰਦੇ ਸੀ ਤੇ ਤੈਨੂੰ ਗਰਮੀ ਕਾਹਦੀ ਇਹੋ ਜਿਹੇ ਹਜੇ ਮੁੰਡੇ ਖੁੰਡੇ ਨੂੰ, ਹੈਂ? ਅਸੀਂ ਤੇ 8-8 7-7 ਜਾਣੇ ਉਸੇ ਵੇਲੇ ਜਦੋਂ ਸਾਡੇ ਦਾਦੇ ਨੇ ਕਹਿਣਾ ਨਾ ਵੀ ਪੁੱਤ ਆਹ ਕੰਮ ਕਰਨਾ ਤੇ ਅਸੀਂ ਭੱਜੇ ਹੀ ਆ ਜਾਣਾ ਲੈਣ ਸਿਰ, ਹਾਂਜੀ ਦਾਦਾ ਜੀ ਕੀ ਕਰਨਾ ਵਾ ਦੱਸੋ ਸਾਨੂੰ, ਤੇ ਅਸੀਂ ਖੁਸ਼ ਹੋ ਕੇ ਕਰਨਾ। ਤੇ ਤੁਸੀਂ ਤੇ ਹੁਣ ਨਿਆਣੇ ਗੁੰਮ ਹੀ ਹੋ ਜਾਂਦੇ ਵੀ ਅਸੀਂ ਆ ਗਰਮੀ ਲੱਗਣ ਡਈ ਸਾਨੂੰ।
ਤੇ ਤੁਸੀਂ ਹੁੰਦੇ ਵੀ 8-7 ਜਾਣੇ ਸੀ ਨਾ, ਅਸੀਂ ਤੇ ਹੈਗੇ ਵੀ ਕੱਲੇ ਕੱਲੇ ਆ।
ਪੁੱਤ ਕੋਈ ਨੀ, ਤੇ ਸਾਰੇ ਆਂਢ ਗੁਆਂਢ ਦੇ ਸੀ, ਇੱਕ ਇੱਕ ਘਰ ਦੇ ਥੋੜਾ 8-8 7-7 ਸੀ।
ਦਾਦੀ, ਮੈਂ ਸੁਣਿਆ ਪਹਿਲਾਂ 12-12 ਨਿਆਣੇ ਵੀ ਹੁੰਦੇ ਸੀ ਕਈਆਂ ਦੇ।
ਆਏ ਹਾਏ ਅਭੀ, ਤੂੰ ਕਿਹੜੀਆਂ ਗੱਲਾਂ ਤੂੰ ਪਿਛਲੀਆਂ ਖੋਲ ਕੇ ਬਹਿ ਗਿਆ, ਫੋਲਣ ਡਿਆ ਪਿਆ ਫੋਲਣੇ। ਤੈਨੂੰ ਪਤਾ ਨਹੀਂ ਲੱਗਣ ਡਿਆ ਮੈਂ ਪੱਠੇ ਵੀ ਪਾਉਣੇ, ਮੈਂ ਲੇਟ ਹੋਣ ਡਈ ਆ ਤੇ ਤੂੰ ਆਪਣਾ ਕੰਮ ਕਰ ਜਿਹੜਾ ਕਰਨ ਵਾਲਾ ਵਾ, ਤੂੰ ਮੈਨੂੰ ਉਹੋ ਹੀ ਕੰਮਾਂ 'ਚ ਡਾਹ ਲੈਨਾ ਵਾ।
ਲੈ ਦਾਦੀ ਆਪ ਸੌਖਾ ਕੰਮ ਲੈ ਲੈਂਦੇ ਆ ਤੇ ਮੈਨੂੰ ਆ ਵੱਢਣ ਦੇ ਗਿਆ। ਨਾ ਹੁਣ ਮੇਰੇ ਕੋ ਵੱਢਿਆ ਜਾਵੇ ਤੇ ਨਾ ਹੋਰ। ਚਲ ਹੁਣ ਵੱਢਣਾ ਤੇ ਪੈਣਾ ਹੀ ਆ, ਨਹੀਂ ਤੇ ਦਾਦੀ ਨੇ ਖਹਿੜਾ ਨਹੀਂ ਛੱਡਣਾ। ਹਾਏ, ਮੇਰੇ ਪੈਰ ਨੂੰ ਕੀ ਹੋ ਗਿਆ ਵਾ? ਕੱਚ ਵੱਜ ਗਿਆ ਪਰ ਮੈਨੂੰ ਪਤਾ ਨਹੀਂ ਲੱਗਾ। ਦਾਦੀ, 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 ਇੱਧਰ ਆਓ।
ਪਤਾ ਨਹੀਂ ਅਭੀ ਕਿਉਂ ਆਵਾਜ਼ਾਂ ਮਾਰਨ ਡਿਆ ਵਾ, ਵੇਖ ਕੇ ਆਵਾਂ ਭਲਾ। ਇਹ ਤੇ ਉੱਥੇ ਬੈਠਾ ਕੱਖਾਂ ਕਾਨਾਂ ਦੇ ਵਿੱਚ। ਅਭੀ ਪੁੱਤ, ਕੀ ਗੱਲ ਹੋਈ ਆ?
ਆ ਪਤਾ ਨਹੀਂ ਕੀ ਵੱਜ ਗਿਆ ਵਾ।
ਹਾਏ ਰੱਬਾ, ਕੀ ਵੱਜ ਗਿਆ ਵਾ? ਉੱਠ ਤਾਂ, ਤੈਨੂੰ ਕਿੰਨੀ ਵਾਰੀ ਕਿਹਾ ਵਾ ਨਾ ਇਹੋ ਜਿਹਾ ਕੰਮ ਕਰਿਆ ਕਰ। ਉਹ ਮੰਮੀ ਵੀ ਵੇਖ ਲਾ, ਗਲਾਸੀ ਗਲੂਸੀ ਕਿਤੇ ਟੁੱਟੀ ਉਹ ਤੇ ਇੱਥੇ ਸੁੱਟ ਦਿੱਤੀ ਆ। ਹੁਣ ਦੇ ਵਿੱਚ ਰਹਿ ਤੇ ਨਹੀਂ ਗਿਆ ਕੱਚ?
ਪਤਾ ਨਹੀਂ, ਮੈਨੂੰ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਵੱਜ ਗਿਆ ਵਾ।
ਤੇ ਤੂੰ ਮੈਨੂੰ ਦੱਸ ਦਿੰਦਾ ਕੀ ਕਰਨ ਡਿਆ ਇੱਥੇ, ਮੈਂ ਆਪੇ ਕੰਮ ਕਰ ਲੈਂਦੀ।
ਉਹ ਦਾਦੀ ਆਂਦੇ ਸੀ ਘਾਹ ਪੁੱਟ ਦੇ ਇੱਥੋਂ।
ਹਾਏ ਰੱਬਾ, ਚੱਲ ਉੱਠ, ਇੱਥੇ ਬਹਿ ਕਿਤੇ।
ਮੈਂ ਕਰੇ ਤੁਰਿਆ ਜਾਣ ਡਿਆ।
ਚੱਲ ਲਾ ਚੱਪਲ ਤਾਂ ਹੋ, ਨਾ ਕਰਿਆ ਕਰ ਇਹੋ ਜਿਹਾ ਕੰਮ, ਗਰਮੀ ਕਿੰਨੀ ਆ ਵੇ। ਅਜੇ ਤੇ ਕੱਚ ਵੱਜਾ ਵਾ ਤੇ ਜੇ ਕੋਈ ਹੋਰ ਲੜ ਲੁੜ ਜਾਵੇ ਤੇ ਫੇਰ?
ਮੈਨੂੰ ਤੇ ਦਾਦੀ ਨੇ ਕਿਹਾ ਸੀ ਵੀ ਘਾਹ ਵੱਢ ਦੇ।
ਤੇ ਚੱਲ ਕੋਈ ਨਹੀਂ, ਮੈਂ ਮੈਨੂੰ ਇਹ ਵਾ ਵੀ ਹੁਣ ਕਿਤੇ ਕੱਚ ਵਿੱਚ ਰਹਿ ਨਾ ਗਿਆ ਹੋਵੇ।
ਹਾਏ।
ਪੁੱਤ ਤੈਨੂੰ ਨਾ ਕੁਛ ਹੋਇਆ ਕਰੇ ਵੀ, ਤੇਰੇ ਵੰਡੇ ਦੀ ਸੱਟ ਨਾ ਮੈਨੂੰ ਲੱਗ ਜਿਆ ਕਰੇ। ਜਦੋਂ ਤੂੰ ਤਕਲੀਫ ਵਿੱਚ ਹੁੰਨਾ ਵਾ ਨਾ, ਫੇਰ ਨੀ ਮੇਰੇ ਕੋ ਵੇਖਿਆ ਜਾਂਦਾ ਵੀ।
ਪੀੜ ਬੜੀ ਹੋਣ ਡਈ ਜੇ।
ਚੱਲ ਕੋਈ ਨੀ, ਹਟ ਜਾਣੀ ਆ। ਮੈਂ ਤੇਰੇ ਵਾਸਤੇ ਨਾ ਇੱਕ ਤੇ ਦੁੱਧ ਗਰਮ ਕਰਦੀ ਆ ਹਲਦੀ ਪਾ ਕੇ, ਪਾਣੀ ਲਿਆਵਾਂ, ਨਾਲੇ ਹਲਦੀ ਹੁਲਦੀ ਲਾਉਣੀ ਆ। ਫੇਰ ਨਾ ਹੋਊਗਾ ਤੇ ਦਾਦੀ ਨਾਲ ਜਾ ਕੇ ਤੇ ਪੁੱਤ ਦਵਾਈ ਲੈ ਆਇਆ ਵੀ। ਇਹ ਜਿਹੜਾ ਕੱਚ ਵੱਜਣਾ ਇਹ ਬੜਾ ਮਾੜਾ ਹੁੰਦਾ ਵਾ।
ਹਾਏ, ਕਿੰਨੇ ਚੰਗੇ ਆ ਵਿਚਾਰੇ, ਮੇਰੀ ਕਿੰਨੀ ਕੇਅਰ ਕਰਦੇ ਆ। ਨਹੀਂ ਤੇ ਮਤਰੇਈਆਂ ਮਾਵਾਂ ਵਾ ਏਦਾਂ ਥੋੜ੍ਹੀ ਨਾ ਕਰਦੀਆਂ ਹੁੰਦੀਆਂ ਵਾ। ਜੇ ਕੋਈ ਹੋਰ ਹੁੰਦੀ ਕਦੋਂ ਦਾ ਮੈਨੂੰ ਛੱਡ ਕੇ ਚਲ ਜਾਣਾ ਸੀ, ਜਿੱਦਾਂ ਮੈਂ ਇਹਨਾਂ ਨਾਲ ਸਲੂਕ ਕਰਦਾ ਰਿਹਾ ਵਾਂ। ਹਾਏ ਮੰਮੀ।
ਅਭੀ, ਮੈਨੂੰ ਜੋ ਸੁਣਿਆ ਉਹ ਸੱਚ ਹੀ ਆ? ਤੂੰ ਮੰਮੀ ਕਿਹਾ ਵਾ ਮੈਨੂੰ?
ਨਹੀਂ ਨਹੀਂ, ਮੈਂ ਨਹੀਂ ਕਿਹਾ।
ਵੇਖ ਲਾ, ਫੇਰ ਕਹਿ ਹਾਂ ਇੱਕ ਵਾਰੀ ਮੰਮੀ, ਮੇਰੇ ਤੇ ਕੰਨ ਤਰਸ ਗਏ ਆ ਵੀ ਮੇਰਾ ਪੁੱਤ ਮੈਨੂੰ ਮੰਮੀ ਕਵੇ।
ਤੁਸੀਂ ਗੁੱਸੇ ਤਾਂ ਨਾ ਹੋਗੇ?
ਨਹੀਂ ਨਹੀਂ ਪੁੱਤ, ਮੈਂ ਕਾਹਤੋਂ ਗੁੱਸਾ ਕਰਨਾ ਵਾ? ਮੇਰੇ ਤੇ ਕੰਨ ਤਰਸ ਗਏ ਸੀ ਵੀ ਮੇਰਾ ਪੁੱਤ ਮੈਨੂੰ ਮਾਂ ਕਵੇ। ਕੀ ਫਾਇਦਾ ਸੀ ਮੈਨੂੰ ਤੇਰੇ ਪਿਓ ਨੇ ਵਿਆਹ ਕੇ ਲਿਆਂਦੀ ਦਾ, ਜੇ ਮੈਨੂੰ ਤੂੰ ਹੀ ਨਹੀਂ ਪਿਆਰ ਕਰਦਾ ਤੇ।
ਤੁਸੀਂ ਕਿਹਾ ਸੀ ਨਾ ਜਿੱਦਣ, ਤੇ ਉਦਣ ਮੈਂ ਤੁਹਾਨੂੰ ਮੰਮੀ ਨਹੀਂ ਕਿਹਾ, ਤੁਸੀਂ ਕਹਿਣਾ ਐਵੇਂ ਆਪਣੀਆਂ ਮਨ ਮਰਜ਼ੀਆਂ ਕਰਦਾ ਵਾ, ਤੇ ਹੁਣ ਮੈਂ ਤੁਹਾਨੂੰ ਮੰਮੀ ਕਹਿ ਲਿਆ ਕਰਾਂ।
ਕਹਿ ਲਿਆ ਕਰ ਪੁੱਤ, ਫਿਰ ਕੀ ਆ? ਤੂੰ ਨਹੀਂ ਕਹਿਣਾ ਤੇ ਹੋਰ ਕਿਹਨੇ ਕਹਿਣਾ ਮੈਨੂੰ ਮੰਮੀ?
ਪੁੱਤ, ਜੇ ਤੂੰ ਮੈਨੂੰ ਮਾਂ ਕਿਹਾ ਨਾ ਤੇ ਮੈਂ ਆਪਣਾ ਮਾਂ ਹੋਣ ਦਾ ਪੂਰਾ ਫਰਜ਼ ਨਿਭਾਉਂਗੀ।
ਤੁਸੀਂ ਛੱਡ ਤੇ ਨਾ ਜਾਓਗੇ ਮੈਨੂੰ?
ਨਹੀਂ ਪੁੱਤ, ਮੈਂ ਤੈਨੂੰ ਛੱਡ ਕੇ ਕਿੱਥੇ ਜਾਣਾ ਵਾ? ਮਰਨੀ ਮਰ ਜੂੰਗੀ ਪਰ ਤੈਨੂੰ ਨਹੀਂ ਛੱਡਦੀ। ਕਿੰਨਾ ਵਧੀਆ ਹੀਰੇ ਵਰਗਾ ਪੁੱਤ ਵਾ, ਛੱਡਦੀ ਆ ਮੈਂ ਕਿਤੇ ਇਕੱਲੇ ਨੂੰ? ਤੇ ਮੈਂ ਤੇਰੇ ਲਈ ਦੁੱਧ ਲੈ ਆਵਾਂ ਤੇ ਨਾਲੇ ਹਲਦੀ ਲੈ ਕੇ ਆਉਣੀ ਆ, ਉਹ ਲਾਉਣੀ ਆ।
ਹਾਂਜੀ।
ਅਬੀ ਪਾ, ਅਬੀ ਪਾ, ਚਲੋ ਖੇਡੀਏ। ਹਾਏ, ਆ ਪੈਰ ਤੇ ਕੀ ਹੋਇਆ ਵਾ?
ਸੱਟ ਲੱਗ ਗਈ ਆ।
ਕੀ ਵੱਜਾ?
ਕੱਚ ਵੱਜ ਗਿਆ ਵਾ।
ਹਾਂ।
ਬਹਿ ਜਾ ਪੁੱਤ, ਕੀ ਕਰਦਾ ਆਇਆ ਵਾ?
ਅਰੇ ਸ਼ਿਕਾਲ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾਓ ਤੁਸੀਂ, ਮੈਂ ਹਲਦੀ ਲੈ ਕੇ ਆਉਣੀ ਵੀਰ ਵਾਸਤੇ।
ਹਾਏ ਤੇ ਚੰਗੀ ਸੱਟ ਲੱਗ ਗਈ ਆ।
ਪਤਾ ਨਹੀਂ ਯਾਰ, ਉਹ ਉਥੋਂ ਵੱਜ ਗਿਆ ਕੱਚ ਮੇਰੇ।
ਹਾਏ, ਤੇਰੀ ਮੰਮੀ ਕਿੰਨਾ ਪਿਆਰ ਕਰਦੀ ਆ, ਮੈਨੂੰ ਵੀ ਪੁੱਤ ਪੁੱਤ ਕਹਿ ਕੇ ਬੁਲਾਉਣ ਡੇ ਸੀ।
ਕਿਉਂ, ਤੇਰੀ ਮੰਮੀ ਨਹੀਂ ਕਰਦੀ?
ਮੇਰੀ ਮੰਮੀ ਮੈਨੂੰ ਕੁੱਟਦੀ ਰਹਿੰਦੀ ਆ।
ਨਾ ਰੋ ਚੱਲ।
ਮੈਂ ਗੱਲ ਸੋਚ ਕੇ ਰੋਣ ਡਿਆ ਵਾਂ, ਤੇਰੀ ਮੰਮੀ ਮਤਰਈ ਆ ਤੇ ਮੇਰੀ ਮੰਮੀ ਵੀ ਮਤਰਈ ਆ, ਪਰ ਤੇਰੀ ਮੰਮੀ ਤੇਰੇ ਨਾਲ ਕਿੰਨਾ ਪਿਆਰ ਕਰਦੀ, ਨਾ ਤੂੰ ਕੋਈ ਕੰਮ ਕਰਦਾ ਨਾ ਕੋਈ ਹੋਰ, ਮੰਜੇ ਤੇ ਫੋਨ ਲੈ ਕੇ ਬੈਠਾ ਰਹਿਣਾ। ਮੈਂ ਸਾਰੇ ਘਰ ਦਾ ਕੰਮ ਕਰਦਾ, ਪੜ੍ਹਦਾ, ਪਰ ਮੇਰੀ ਮੰਮੀ ਮੈਨੂੰ ਫੇਰ ਵੀ ਕੁੱਟਦੀ ਰਹਿੰਦੀ ਆ।
ਤੇਰੀ ਮੰਮੀ ਤੈਨੂੰ ਕੁੱਟਦੀ ਆ? ਮੇਰੀ ਮੰਮੀ ਨੀ ਮੈਨੂੰ ਕੁੱਟਦੀ, ਉਹ ਤੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਮੇਰੀਆਂ ਅੱਖਾਂ ਤੇ ਪੱਟੀ ਬੰਨੀ ਸੀ ਜੋ ਮੈਂ ਉਹਨਾਂ ਨੂੰ ਇੰਨਾ ਉੱਚਾ ਨੀਵਾਂ ਬੋਲਦਾ ਸੀ।
ਚਲੋ ਠੀਕ ਆ, ਮੈਂ ਜਾਣਾ ਵਾਂ ਘਰੇ, ਨਹੀਂ ਤੇ ਮੇਰੀ ਮੰਮੀ ਨੇ ਮੈਨੂੰ ਫੇਰ ਕੁੱਟਣਾ ਵਾ ਵੀ ਕਿੱਥੇ ਚਲ ਗਿਆ ਸੀ ਬਿਨਾਂ ਦੱਸੇ।
ਠੀਕ ਆ, ਠੀਕ ਆ।
ਆ ਵੇਖ ਲੋ ਰਾਜ ਦੇ ਕੰਮ, ਜੋ ਉਹ ਚਾਹੁੰਦੀ ਸੀ ਨਾ ਤੇ ਉਹੋ ਹੀ ਹੋ ਗਿਆ ਵਾ।
ਕੀ ਡੇ ਪਈ ਆ ਕਰਨ, ਹੁਣ ਕੀ ਹੋ ਗਿਆ ਵਾ?
ਆ ਪਤਾ ਨਹੀਂ ਕਿਹੜੀ ਆ, ਅਸੀਂ ਤੇ ਕਦੀ ਵੇਖੀ ਨਹੀਂ, ਇੰਨਾ ਚਿਰ ਹੋਇਆ ਵਾ। ਬੜੀ ਸੱਜੀ ਫੱਬੀ, ਐਨਕਾਂ ਲਾਈਆਂ, ਸਕੂਟਰੀ ਤੇ ਆਈ ਆ ਤੇ ਉਹ ਆਉਂਦਿਆਂ ਹੀ ਮੈਨੂੰ ਪੁੱਛਿਆ ਵਾ ਵੀ ਰਾਜ ਕਿੱਥੇ ਆ, ਤੇ ਮੈਂ ਕਿਹਾ ਇੱਥੇ ਹੀ ਆ ਅੰਦਰ, ਅੰਦਰ ਹੀ ਵੜ ਗਈ ਆ। ਇਹੋ ਕੋਈ ਚਾਹੁੰਦੀ, ਹੋਰ ਕੀ ਚਾਹੁੰਦੀ ਸੀਗੀ?
ਤੂੰ ਉਹਨੂੰ ਪੁੱਛਿਆ ਨਾ ਕੌਣ ਆ? ਤੇਰਾ ਫਰਜ਼ ਬਣਦਾ ਸੀ ਜਦੋਂ ਤੂੰ ਬੂਹਾ ਖੋਲਿਆ ਸੀ, ਉਹਨੂੰ ਚੰਗੀ ਤਰ੍ਹਾਂ ਪੁੱਛ ਤੇ ਲੈਂਦੀ।
ਤੇ ਮੈਂ ਕੀ ਪੁੱਛਣਾ ਹੈਗਾ, ਉਹਨੂੰ ਪੁੱਛਿਆ ਤੇ ਹੈਗਾ, ਆਂਦੀ ਮੈਂ ਉਹਦੀ ਸਹੇਲੀ ਆ, ਕਦੀ ਖਰੇ ਕੀ ਅੰਗਰੇਜ਼ੀ ਜਿਹੀ ਚ, ਮੈਂ ਉਹਦੀ ਫਰੈਂਡ ਵਾਂ ਏ। ਮੈਂ ਕਿਹਾ ਉਹ ਕੀ ਹੁੰਦਾ ਵਾ? ਤੇ ਉਹ ਗੱਲ ਇਹੋ ਕੁਛ ਚਾਹੁੰਦੀ ਸੀ, ਤਾਈਓ ਤੇ ਉਹਦਾ ਇਰਾਦਾ ਸੀ ਵੀ ਸੱਸ ਸਹੁਰਾ ਸਾਈਡ ਤੇ ਹੋ ਜਾਣ ਤੇ ਮੈਂ ਐਸਾਂ ਕਰਾਂ।
ਸਾਡੀਆਂ ਦੋ ਰੋਟੀਆਂ ਲਾਹੁੰਦੀ ਤੇ ਰੋਂਦੀ ਸੀ। ਕੁੜੀ ਨੂੰ ਆਂਦੀ ਆ ਵੀ ਮੈਂ ਅੱਖੀਂ ਨਹੀਂ ਵੇਖ ਚਾਹੁੰਦੀ ਤੇ ਬਗਾਨਿਆਂ ਨੂੰ ਗਲ ਨਾਲ ਲਾਉਣ ਡਈ ਆ।
ਉਹ ਜਿਹੜੀ ਆਈ ਆ ਨਾ, ਮੈਂ ਤੇ ਉਹਦੀ ਤੋਰ ਹੀ ਪਛਾਣ ਲਈ ਆ ਵੀ ਉਹ ਕਿੱਤਾਂ ਦੀ ਤੇ ਕਿੱਤਾਂ ਦੀ ਨਹੀਂ। ਸਾਨੂੰ ਧੁੱਪੇ ਧੌਲੇ ਨਹੀਂ ਆ ਗਏ, ਅਸੀਂ ਵੀ ਦੁਨੀਆਚਾਰੀ ਆ। ਇਹੋ ਜਿਹੀ ਨੂੰ ਲੈ ਗਈ ਨਾ ਲੁੱਟ ਪੁੱਟ ਕੇ ਤੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਊਗੀ, ਵੇਖੀ ਇਸ ਵੇਲੇ ਨੂੰ ਪਛਤਾਊਗੀ ਵੀ ਮੈਂ ਕਿਉਂ ਲਾਂਭੇ ਹੋ ਗਈ, ਮੈਂ ਨਾਲ ਹੀ ਰਹਿੰਦੀ ਤਾਂ ਚੰਗਾ ਸੀਗਾ।
ਚੰਗਾ, ਮੈਂ ਤਾਂ ਨਾ ਇਹੋ ਜਿਹੀ ਨੂੰ ਲੁੱਟ ਕੇ ਲੈ ਜਾਣ ਤੇ ਇਹਨੂੰ ਠੰਡ ਪੈ ਜੇ।
ਤੁਸੀਂ ਤੇ ਇੰਨੀ ਗੱਲ ਕਹਿਤੀ ਆ ਨਾ, ਤੇ ਕੱਲ ਨੂੰ ਸਾਨੂੰ ਮੁੰਡੇ ਨੇ ਨਹੀਂ ਛੱਡਣਾ। ਅੱਜ ਅਸੀਂ ਇਹਦੇ ਕੋਲ ਛਿੱਤਰ ਖਾਣ ਡੇ ਤੇ ਕੱਲ ਨੂੰ ਅਸੀਂ ਉਹਦੇ ਕੋਲ ਛਿੱਤਰ ਖਾਵਾਂਗੇ। ਉਹਨੇ ਕਹਿਣਾ ਤੁਸੀਂ ਤੇ ਘਰ ਦੇ ਵਿੱਚ ਸਿਆਣੇ ਸੀ ਨਾ।
ਚੱਲ ਸਾਨੂੰ ਕੀ ਲੱਗੇ, ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰੂ। ਮਾੜਾ ਹੋ ਜੇ ਤਾਂ ਵੀ ਉਹਦਾ, ਚੰਗਾ ਹੋ ਜੇ ਤਾਂ ਵੀ ਉਹਦਾ।
ਅਸੀਂ ਤੇ ਮੁੰਡੇ ਦੇ ਮੂੰਹ ਨੂੰ ਤੇ ਆਪਣੇ ਪੋਤੇ ਦੇ ਮੂੰਹ ਨੂੰ ਡਏ ਆ ਵੀ ਉਹ ਸਾਨੂੰ ਕੀ ਆਖਣਗੇ। ਹੁਣ ਉਹ ਜਿਹੜੀ ਆਈ ਆ ਉਹਨੂੰ ਵੀ ਪਕਾ ਕੇ ਖਵਾਲੂਗੀ ਨਾ। ਅੱਗੇ ਤੇ ਕਰ ਛੱਡਦੀ ਸੀ ਕੁੜੀ ਨੂੰ ਸਾਨ, ਉਹ ਕਰੇ ਚੌਂਕੇ 'ਚ ਨਾ ਕਰੇ, ਚਾਹੇ ਮੇਰੇ ਵੱਲੋਂ ਹੀ ਵੀ ਮਾਈ ਕਰੇ ਨਾ ਕਰੇ, ਆਪ ਅੰਦਰੋਂ ਹੀ ਨਹੀਂ ਨਿਕਲਦੀ ਅੱਸੀ ਥੱਲਿਓਂ, ਤੇ ਹੁਣ ਕਿੱਦਾਂ ਉਹਨੂੰ ਪਕਾਊ ਖਵਾਲੂ, ਚਾਹ ਪਾਣੀ ਪਿਆਲੂ, ਖਵਾਲਣਾ ਹੀ ਆ ਕੁਛ ਮੂੰਹ ਨੂੰ, ਕੁਛ ਉਹਦੇ ਨੂੰ ਲਾਊਗੀ ਨਾ। ਜਿਹੜੀ ਐਡੀ ਆਈ ਆ ਸੱਜ ਫੱਬ ਕੇ, ਕੀ ਪਤਾ ਕਿੰਨੇ ਕੁ ਖਾਣੇ ਬਣਾਉਣੇ ਆ, ਬਣਾਉਂਦੀ ਰਵੇ, ਸਾਨੂੰ ਕੀ ਗਰਮੀ ਦੇ ਵਿੱਚ।
ਉਹ ਚੱਲ ਪਰਾਂ, ਚਾਹ ਦਾ ਘੁੱਟ ਬਣਾ, ਮੈਂ ਠੀਕ ਨਹੀਂਗਾ, ਚਾਹ ਪੀ ਲਈਏ ਘੁੱਟ ਤੇ ਸੌਣ ਵਾਲਾ ਬਣਾ ਮੈਂ।
ਪੀਤੀ ਜਾਂਦੀ ਚਾਹ ਵੀ, ਮੈਨੂੰ ਤੇ ਉਧਰ ਟੈਨਸ਼ਨ ਲੱਗੀ, ਤੁਹਾਨੂੰ ਚਾਹ ਦੀ ਪਈ ਆ ਵੀ ਚਾਹ ਦਬਾ ਦਬ ਪੀ ਲਈਏ, ਵੀ ਉਹ ਖਰੇ ਕਿੱਦਾਂ ਦੀ ਜਨਾਨੀ ਤੇ ਕਿੱਦਾਂ ਦੀ ਨਹੀਂ।
ਉਹ ਛੱਡ ਪਰਾਂ, ਕਿਹੋ ਜਿਹੀਆਂ ਗੱਲਾਂ ਕਰਦੀ ਆ? ਓਏ ਅਸੀਂ ਚੰਗੇ ਭਲੇ ਤੇ ਹੁਣ ਸਾਨੂੰ ਚੁੱਕ ਕੇ ਇੱਧਰ ਮਾਰਿਆ, ਉਹ ਕਿਸੇ ਦੇ ਝਾਂਸੇ ਨਹੀਂ ਆਉਣ ਵਾਲੀ, ਤੂੰ ਆਹ ਗੱਲ ਛੱਡ ਦੇ।
ਮੈਂ ਤੇ ਛੱਡਦਾ ਇਹ ਗੱਲ, ਤੇ ਛੱਡਾਂ ਵੀ ਕਿੱਦਾਂ? ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਵਾ ਨਾ, ਉਹ ਤਾਂ ਕੁਛ ਦੇ ਜਾਂਦੀਆਂ ਹੁੰਦੀਆਂ, ਜੇ ਨਾ ਵੀ ਤਾਂ ਉਹ ਤਾਂ ਕੁਛ ਸੰਘਾ ਜਾਂਦੀਆਂ ਹੁੰਦੀਆਂ। ਫੇਰ ਅਸੀਂ ਕੀ ਕਰਾਂਗੇ? ਅਸੀਂ ਆਪਣੇ ਪੁੱਤ ਨੂੰ ਕੀ ਦੱਸਾਂਗੇ ਵੀ ਕੌਣ ਆਈ ਤੇ ਕੌਣ ਨਹੀਂ, ਜਦੋਂ ਸਾਡੀ ਜਾਣ ਪਛਾਣ ਨਹੀਂ।
ਤੇ ਮੈਂ ਹੁਣ ਦੱਸ ਕੀ ਕਰਾਂ, ਤੇਰੀ ਤੇ ਇੱਕੇ ਥਾਂ ਸੂਈ ਅੜੀ ਆ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਲਿਆਵਾਂ ਫਿਰ ਮੈਂ ਚਾਹ ਘੁੱਟ ਬਣਾ ਕੇ।
ਗੱਲ ਤੇ ਇਹਦੀ ਵੀ ਸਿਆਣੀ ਆ, ਲੋਕੀ ਤਾਂ ਹੱਥਾਂ 'ਚੋਂ ਚੀਜ਼ਾਂ ਖੋਹ ਖੋਹ ਕੇ ਲਈ ਜਾਂਦੇ ਆ। ਅਸੀਂ ਕਰ ਵੀ ਕੀ ਸਕਦੇ ਆ? ਅਸੀਂ ਤੇ ਰੱਬ ਦਾ ਭਾਣਾ ਮੰਨ ਲਿਆ, ਇਹ ਜੋ ਮਰਜ਼ੀ ਕਰਦੀ ਫਿਰੇ, ਚੰਗਾ ਕਰ ਲੇ ਮਾੜਾ ਕਰ ਲੇ, ਸਾਨੂੰ ਕੀ ਲੱਗੇ।
ਜਾ ਨੀ, ਹੁਣ ਤੂੰ ਜਹਾਜ਼ਾਂ ਦੇ ਹੂਟੇ ਲੈ ਕੇ ਤੇ ਸਾਨੂੰ ਦੱਸਣ ਡਈ ਆ ਮੈਂ ਫੋਰਨ ਤੋਂ ਆਈ ਆ। ਇੱਥੇ ਪੜ੍ਹੀਆਂ ਲਿਖੀਆਂ, ਇੱਥੇ ਫੱਟੀਆਂ ਪੋਚਦੇ ਰਹੀਆਂ, ਜੋ ਸੱਪੜੇ ਡਹਿਣਾ ਪੋਚਣ ਤੇ ਪੋਚ ਪੋਚ ਸੁਕਾਉਂਦੇ ਰਹਿਣਾ, ਤੇ ਹੁਣ ਤੂੰ ਆ ਕਰੀ ਜਾਨੀ ਮੈਂ ਬਾਹਰੋਂ ਆਈ ਆ।
ਦੇਖ ਰਾਜ, ਉਦੋਂ ਜ਼ਮਾਨਾ ਹੋਰ ਸੀ, ਹੁਣ ਹੋਰ ਵਾ। ਹੁਣ ਨਾ ਉਹ ਨਾ ਗੱਲਾਂ ਕਰ ਤੂੰ। ਹੁਣ ਇਹ ਨਾ ਹੋਵੇ ਵੀ ਆਪਣੇ ਮੁੰਡੇ ਨੂੰ ਵੀ ਤੂੰ ਨਾ ਫੱਟੀਆਂ ਪੋਚਣ ਤੇ ਹੀ ਰਹਿਣ ਦੇਵੇਂ ਬਸ। ਜ਼ਮਾਨਾ ਬਹੁਤ ਨਾ ਐਡਵਾਂਸ ਚੱਲਣ ਡਿਆ ਵਾ, ਇਹਦੇ ਨਾ ਫਿਊਚਰ ਬਾਰੇ ਵੀ ਸੋਚ ਕੁਛ।
ਉਹ ਤੇ ਬੜਾ ਸੋਚਣ ਡਈ ਆ ਦਲਜਿੰਦਰ, ਪਾਪਾ ਇਹਦੇ ਸੋਹਣੀ ਕਮਾਈ ਕਰਨ ਡਏ ਆ ਤੇ ਪੈਸਾ ਧੇਲਾ ਜੋੜਾਂਗੇ ਤੇ ਮੇਰਾ ਇਰਾਦਾ ਵਾ ਵੀ ਇਹਨੂੰ ਬਾਹਰ ਅੰਦਰ ਹੀ ਘਲਾਉਂਗੀ, ਹੋ ਸਕਦਾ ਤੇ ਮੈਂ ਤੇਰੇ ਕੋਲ ਘਲਾ ਦੂੰਗੀ।
ਵੇਖ ਰਾਜ, ਦੇਖਣ ਤੇ ਮੈਂ ਡਈ ਆ ਵੀ ਕਿੰਨੀ ਕੁ ਕਮਾਈ ਕਰਨ ਡੇ ਆ। ਆ ਘਰ ਵੇਖਿਆ ਈ ਆਪਣਾ ਕਿੱਦਾਂ ਦਾ ਵਾ? ਨਾਲੇ ਆ ਤੂੰ ਵਿਆਹ ਕਿੱਥੇ ਕਰਵਾਇਆ ਵਾ? ਕਿੱਦਾਂ ਪਿੰਡਾਂ ਦੀਆਂ ਗਲੀਆਂ, ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਪਤਾ ਨਹੀਂ। ਮੈਂ ਤੇ ਨਾ ਇੰਨੀ ਪਰੇਸ਼ਾਨ ਹੋ ਗਈ ਨਾ, ਮਸਾਂ ਹੀ ਤੇਰਾ ਘਰ ਲੱਭ ਕੇ ਮੈਂ ਆਈ ਆ।
ਚੱਲ ਸ਼ੁਕਰ ਆ ਜੇ ਤੈਨੂੰ ਘਰ ਲੱਭ ਗਿਆ। ਤੇ ਬਾਕੀ ਰਹੀ ਘਰ ਦੀ ਗੱਲ, ਮੇਰੇ ਤੇ ਮਾਂ ਪਿਓ ਨੇ ਨਾ ਦਲਜਿੰਦਰ ਕੁਛ ਸੋਚਿਆ ਹੀ ਨਹੀਂਗਾ, ਸਿਰਫ ਪੈਲੀ ਲੱਭ ਲਈ ਤੇ ਮੁੰਡਾ ਪ੍ਰਾਈਵੇਟ ਨੌਕਰੀ 'ਚ, ਵੈਸੇ ਬਾਹਰ ਜੀ ਕੰਪਨੀ 'ਚ ਵਾ, ਕੰਪਨੀ ਦੇ ਵਿੱਚ ਵਾ। ਕੰਪਨੀ ਤੈਨੂੰ ਪਤਾ ਕੀ ਬਣਦਾ। ਤੇ ਤੂੰ ਸੱਸ ਜਿਹੜੀ ਹੈ ਨਾ ਮੇਰੀ, ਉਹ ਮਤਰਈ ਆ, ਉਹਨੇ ਤੇ ਕੱਖ ਨਹੀਂ ਘਰ ਦਾ ਬਣਨ ਦਿੱਤਾ ਤੇ ਹੁਣ ਮੈਂ ਨਾ ਅੱਡ ਹੋ ਗਈ ਆ।
ਚੱਲ ਆਹ ਤੂੰ ਵਧੀਆ ਕੀਤਾ ਈ ਜਿਹੜੀ ਉਹਨਾਂ ਨਾਲੋਂ ਅਲੱਗ ਹੋ ਗਈ ਆ। ਇਹ ਆ ਵੀ ਹੁਣ ਤੂੰ ਆਪਣੇ ਬਾਰੇ ਸੋਚ ਤੇ ਸਕਦੀ ਆ।
ਨਹੀਂ, ਹੁਣ ਤੇ ਮੈਂ ਸੋਚਣਾ ਹੀ ਸੋਚਣਾ, ਮੈਂ ਆਪਣੇ ਬੱਚੇ ਦਾ ਵੀ ਕੁਛ ਸੋਚੂੰਗੀ। ਅੱਗੇ ਤੇ ਕੁਛ ਵੀ ਨਹੀਂ, ਕਦੀ ਪੈਲੀ ਨੂੰ ਲੈ ਜਾਂਦਾ ਸੀ ਪਾਪਾ ਜੀ, ਕਦੀ ਗੋਹੇ ਕੂੜੇ ਵੱਲ। ਹੁਣ ਇਹਨੂੰ ਵੀ ਮੈਂ ਦਬਕਾ ਮਾਰਿਆ ਵੀ ਤੂੰ ਉੱਧਰ ਹਵੇਲੀ ਵੱਲ ਨਹੀਂ ਜਾਣਾ।
ਰਾਜ, ਜੋ ਕੁਛ ਵੀ ਆ ਨਾ ਸਾਰਾ ਪ੍ਰੈਜ਼ੈਂਟ ਵਿੱਚ ਹੀ ਆ, ਤੂੰ ਇਹਦੇ ਬਾਰੇ ਸੋਚ ਥੋੜਾ ਬਹੁਤਾ। ਤੂੰ ਇਦਾਂ ਕਿਉਂ ਨਹੀਂ ਕਰਦੀ, ਇੱਥੋਂ ਵੇਚ ਕੇ ਤੇ ਤੂੰ ਸ਼ਹਿਰ ਕੋਠੀ ਲੈ ਆ, ਉੱਥੇ ਜਾ ਕੇ ਆਪਣੇ ਬੱਚੇ ਨੂੰ ਵਧੀਆ ਸਕੂਲੇ ਪਾ। ਇੱਥੇ ਕੀ ਆ, ਇੱਥੇ ਤੇ ਕੁਛ ਵੀ ਨਹੀਂ ਹੈਗਾ।
ਨਹੀਂ, ਮੈਂ ਕਰਦੀ ਆ ਭਾਜੀ ਤੇਰੇ ਨਾਲ ਸਲਾਹ, ਉਹਨਾਂ ਨੂੰ ਕਹਿੰਨੇ ਆ ਵੀ ਅੱਗੇ ਤੇ ਪੈਸੇ ਸਾਰੇ ਘਰੇ ਦੇ ਦਿੰਦਾ ਸੀ ਤੇ ਹੁਣ ਚਾਰ ਜੋੜ ਕੇ ਰੱਖੂਗਾ ਨਾ ਤੇ ਵੇਖਦੀ ਆ ਸ਼ਹਿਰ। ਮੇਰਾ ਤੇ ਆਪ ਨਹੀਂ ਇੱਥੇ ਪਿੰਡ 'ਚ ਰਹਿਣ ਨੂੰ ਜੀ ਨਹੀਂ ਕਰਦਾ, ਬੜਾ ਮਨ ਅੱਕਿਆ ਵਾ ਮੇਰਾ ਵੀ।
ਪਤਾ ਨਹੀਂ ਤੂੰ ਕਿੱਦਾਂ ਰਹਿਣ ਡਈ ਆ, ਮੈਂ ਤੇ ਹੁਣ ਹੀ ਆਈ ਆ ਤੇ ਮੈਂ ਸੱਚੀ ਬੜੀ ਪਰੇਸ਼ਾਨ ਹੋਈ ਆ ਤੇ ਤੂੰ ਪਤਾ ਨਹੀਂ ਕਿੱਦਾਂ ਇੱਥੇ ਰਹੀ ਜਾਨੀ ਆ।
ਚੱਲ ਉਹ ਗੱਲਾਂ ਛੱਡ ਜਸ਼ਨ, ਤੁਸੀਂ ਕਰੋ ਮਾਸੀ ਭਣੇਵਾਂ ਗੱਲਾਂ ਤੇ ਮੈਂ ਤੇਰੇ ਲਈ ਪਾਣੀ ਲਿਆਵਾਂ।
ਉਹ ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ, ਗਰਮੀ ਬੜੀ ਸੀ, ਮੈਂ ਤੇ ਨਾ ਜੂਸ ਪੀ ਕੇ ਆਈ ਆ।
ਤੇ ਮੈਂ ਚਾਹ ਬਣਾ ਲੈਣੀ ਆ ਕੱਪ ਕੁ।
ਉਹ ਨਹੀਂ ਨਹੀਂ, ਚਾਹ ਤੇ ਮੈਂ ਪੀਂਦੀ ਨਹੀਂ ਆ।
ਕੌਫੀ ਬਣਾ ਲਿਆਉਣੀ ਆ।
ਉਹ ਨਹੀਂ ਨਹੀਂ, ਕੌਫੀ ਬਾਅਦ ਵਿੱਚ ਪੀਵਾਂਗੇ, ਘੜੀ ਨਾ ਗੱਲਾਂ ਕਰਦੇ ਆ। ਨਾਲੇ ਮੈਨੂੰ ਇਹ ਦੱਸ ਕਿ ਜਿਨ੍ਹਾਂ ਨੇ ਗੇਟ ਖੋਲ੍ਹਿਆ ਸੀ ਉਹ ਕਿੱਦਾਂ ਦੇ ਆ? ਮੈਨੂੰ ਤੇ ਕੋਈ ਸਮਝ ਹੀ ਨਹੀਂ ਲੱਗੀ ਉਹਨਾਂ ਦੀ।
ਸਮਝ ਤੈਨੂੰ ਕਾਹਦੀ ਲੱਗਣੀ, ਉਹ ਹੈ ਹੀ ਇਦਾਂ ਦੀ ਹੈ, ਨਾ ਕਿਤੇ ਨਹਾਉਣ ਦਾ ਨਾ ਧੋਣ ਦਾ, ਏਦਾਂ ਸ਼ਦੈਣ ਜੀ ਬਣੀ ਰਹਿੰਦੀ ਹੈ।
ਇੰਨਾ ਪੇਂਡੂ ਪੁਣਾ ਕਿਤੇ ਬਹੁਤ ਹੀ ਜ਼ਿਆਦਾ, ਮੈਨੂੰ ਤੇ ਬੜਾ ਅਜੀਬ ਲੱਗਿਆ ਵੇਖ ਕੇ।
ਪਰ ਮੈਂ ਕੀ ਕਰਾਂ, ਪਰ ਜਿਹੜੀ ਗੱਲ ਤੂੰ ਮੈਨੂੰ ਕਹੀ ਆ ਨਾ ਵੀ ਆਹ ਘਰ ਵੇਚ ਕੇ ਤੇ ਕਿਸੇ ਸ਼ਹਿਰ ਚ ਲੱਲਾ ਕੋਠੀ, ਪਰ ਮੈਨੂੰ ਬਹੁਤ ਚੰਗਾ ਲੱਗਾ ਵਾ।
ਇਸ ਗੱਲ ਬਾਰੇ ਨਾ ਸੋਚੀ ਜ਼ਰੂਰ।
ਚਾਹੁੰਦੀ ਤੇ ਮੈਂ ਵੀ ਸੀ ਵੀ ਕਿਤੇ ਸ਼ਹਿਰ 'ਚ ਕੋਠੀ ਪਾਵਾਂ ਤੇ ਕਿਤੇ ਆਰਾਮ ਨਾਲ ਰਵਾਂਗੇ, ਪਰ ਮੇਰੀ ਸੱਸ ਸਹੁਰੇ ਨੇ ਪੇਸ਼ ਹੀ ਨਹੀਂ ਜਾਣ ਦਿੱਤੀ। ਸੱਸ ਨੇ ਤੇ ਚੌਧਰ ਨਹੀਂ ਛੱਡੀ ਤੇ ਜ਼ਿੰਮੇਵਾਰੀ ਆਂਦੀ ਵੀ ਮੈਂ ਹੀ ਸਾਰੀ ਚੁੱਕਣੀ ਆ, ਤੇ ਮੈਨੂੰ ਤਾਂ ਉਹਨਾਂ ਸਮਝਿਆ ਹੀ ਕੱਖ ਨਹੀਂ ਸੀ।
ਮੰਮੀ ਜੀ ਬੱਸ ਕਰੋ, ਬਗਾਨੇ ਸਾਹਮਣੇ ਨਾ ਦਾਦੀ ਨਾਲ ਗੱਲ ਕਰੋ। ਘਰ ਤੇ ਚਲੋ ਤੁਸੀਂ ਕਰਦੇ, ਬਗਾਨੇ ਸਾਹਮਣੇ ਨਹੀਂ ਇਦਾਂ ਗੱਲ ਕਰੀਦੀ।
ਤੂੰ ਜਾ, ਜਾ ਕੇ ਤੇ ਦੂਜੇ ਕਮਰੇ 'ਚ ਬਹਿ ਖਲੋ, ਵੱਡਿਆਂ ਦੇ ਵਿੱਚ ਨਹੀਂ ਪੁੱਤ ਬੋਲੀਦਾ ਹੁੰਦਾ। ਨਿਆਣਿਆਂ ਦਾ ਵੀ ਕੁਛ ਨਹੀਂ ਹਾਲ, ਆਂਦੇ ਵੀ ਦਾਦੀ ਨੇ ਤੇ ਕਿਹਾ ਹੀ ਕੱਖ ਨਾ।
ਵੇਖ ਰਾਜ, ਤੇਰੇ ਬੇਟੇ ਨੂੰ ਨਾ ਮਾਸਾ ਜਿੰਨੀ ਤਮੀਜ਼ ਨਹੀਂ ਹੈਗੀ ਵੀ ਕਿਸੇ ਦੇ ਸਾਹਮਣੇ ਕਿੱਦਾਂ ਬੋਲਣਾ ਵਾ। ਪਿੰਡ ਦੇ ਵਿੱਚ ਰਹਿ ਕੇ ਨਾ ਉਹ ਕਿੱਦਾਂ ਦਾ ਹੋ ਗਿਆ ਵਾ। ਤੂੰ ਕਿਉਂ ਨਹੀਂ ਇਹਦੇ ਬਾਰੇ ਸੋਚਦੀ ਹੈਗੀ?
ਬੜਾ ਸਮਝਾਉਂਦੇ ਆ ਦਲਜਿੰਦਰ, ਪਰ ਜਿਹੜੇ ਮੇਰੇ ਸੱਸ ਸਹੁਰਾ ਨਾ, ਉਹਨਾਂ ਮਨ ਬੁੱਧੀ ਜਿਹਾ ਹੀ ਬਣਾਤਾ ਵਾ। ਇਹਨੂੰ ਪਤਾ ਸਮਝ ਪੜ੍ਹਨ ਵੀ ਨਹੀਂ ਦਿੰਦੇ, ਵੀ ਜਾਂ ਆਖ ਦਿੰਦੇ ਹਵੇਲੀ ਵੱਲ ਚਲ ਜਾ ਜਾਂ ਬੰਬੀ ਤੇ ਪਾਣੀ ਮੋੜਿਆ। ਬਥੇਰਾ ਇਹਨੂੰ ਮੈਂ ਕਹਿੰਨੀ ਆ ਵੀ ਪੁੱਤ ਪੜ੍ਹਿਆ ਲਿਖਿਆ ਕਰ, ਇਹ ਤੇ ਮੇਰੇ ਆਖੇ ਨਹੀਂ ਲੱਗਦਾ। ਤੇ ਪਰ ਏਦਾਂ ਨਾ ਸ਼ਾਇਦ ਤੂੰ ਆਈ ਆ ਹੁਣ ਤੇਰਾ ਕਰਕੇ ਕੁਛ ਸਮਝ ਜੇ ਵੀ ਮੰਮੀ ਦੀ ਸਹੇਲੀ ਵੇਖ ਕਿੰਨੀ ਪੜ੍ਹੀ ਲਿਖੀ ਆ, ਇਹਦੇ ਬੱਚੇ ਵੀ ਪੜ੍ਹੇ ਲਿਖੇ ਹੋਣਗੇ ਤੇ ਮੈਂ ਵੀ ਇਸੇ ਟਾਈਮ ਆਵਾਂ।
ਇਸ ਤਰ੍ਹਾਂ ਬੱਚੇ ਨਾ ਸਮਝਦੇ ਨਹੀਂ ਹੁੰਦੇ। ਹੁਣ ਤੂੰ ਵੀ ਸਿਆਣੀ ਆ, ਤੈਨੂੰ ਆਪਣਾ ਸਟੈਂਡ ਲੈਣਾ ਹੀ ਪੈਣਾ ਵਾ। ਗਾੜੀ ਆਪਣੇ ਬੱਚੇ ਦਾ ਸੋਚ। ਮੈਂ ਤੇ ਇੱਕੋ ਗੱਲ ਕਹਿੰਨੀ ਆ ਵੀ ਤੂੰ ਇੱਥੋਂ ਸਾਰਾ ਕੁਝ ਵੇਚ ਕੇ ਨਾ ਤੇ ਤੂੰ ਸ਼ਹਿਰ ਕੋਠੀ ਲੈ ਲੈ।